ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਹੜਾ ਆਪਾਂ ਐਨੀਮਲ ਤੁਹਾਨੂੰ ਦਿਖਾਉਣਾ, nili ravi ਦਾ ਦੋਸਤੋ ਤੁਹਾਨੂੰ ਆਪਾਂ ਬੁੱਲ ਦਿਖਾਉਣ ਜਾ ਰਹੇ ਹਾਂ। ਸੇਲ ਵਾਸਤੇ ਹੈਗਾ ਕਿਸਾਨ ਵੀਰੋ, ਵਿਕਾਊ ਹੈਗਾ। ਇਸ ਮਾਲੀ ਦੀ ਜਿਹੜੀ ਵੀਡੀਓ ਦੋਸਤੋ ਆਪਾਂ breeding ਪਰਪਸ ਦੇ ਉੱਪਰ ਜਿਹੜੀ ਪਹਿਲਾਂ ਵੀ ਬਣਾ ਕੇ ਅਪਲੋਡ ਕੀਤੀ ਹੈਗੀ ਆਪਣੇ ਚੈਨਲ ਤੇ। ਸੋ ਅੱਜ ਵੀਰ ਹੋਣਾ ਦਾ ਇਰਾਦਾ ਬਣਿਆ ਇਹਨੂੰ ਸੇਲ ਕਰਨ ਦਾ, ਉਹ ਵੀ ਕੁਝ ਕਾਰਨ ਆ ਦੋਸਤੋ, ਵੀ ਆਪਾਂ ਵੀਰ ਤੋਂ ਜ਼ਰੂਰ ਪੁੱਛਾਂਗੇ। ਬਾਕੀ ਬਰੀਡ ਪਰਪਸ ਉੱਪਰ ਜਿਹੜੇ ਵੀਰ ਵਰਕ ਕਰਨਾ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਆ, ਬੱਚੇ ਬਹੁਤ ਜ਼ਿਆਦਾ ਸਟੈਂਡਰਡ ਦੇ ਬੱਚੇ ਪਾਉਂਦਾ ਦੋਸਤੋ ਮਾਲੀ। ਜਿਹੜਾ ਰਿਕਾਰਡ ਕੀ ਹੈਗਾ ਵੀਰ ਹੋਣਾ ਦੇ ਕੋਲ, ਔਨ ਰਿਕਾਰਡ ਕੋਈ ਸਰਟੀਫਿਕੇਟ ਹੈਗਾ, ਉਹ ਵੀ ਆਪਾਂ ਵੀਰ ਹੋਣਾ ਤੋਂ ਪੁੱਛਾਂਗੇ। ਉਹਦੀ ਕੋਈ ਕਾਪੀ ਹੈਗੀ ਆ, ਉਹ ਵੀ ਤੁਹਾਨੂੰ ਦਿਖਾਉਣ ਯੋਗ ਆ ਵੀਰ ਹੈਗੇ ਆ। ਜਿਹੜਾ ਵੀਰ ਇਹਨੂੰ ਖਰੀਦੂਗਾ, ਪੂਰੀ ਡਿਟੇਲ ਉਸ ਨੂੰ ਜਿਹੜੀ ਮਿਲ ਜਾਵੇਗੀ ਇਸ ਦੀ ਮਦਰ ਦੀ। ਅਤੇ ਬਾਕੀ ਦੋਸਤੋ ਟੇਢੇ ਕੱਟ ਦੇ ਵਿੱਚ ਇਹ ਮਾਲੀ ਹੈਗਾ। ਪਹਿਲਾਂ ਕਾਫੀ ਚਿਰ ਤੋਂ ਵੀਰ ਹੋਣਾ ਨੇ ਮਾਲੀ ਰੱਖਿਆ। ਤਕਰੀਬਨ ਏਜ ਅਕੋਰਡਿੰਗ ਦੇਖੀਏ ਤਾਂ ਆਪਾਂ 4.5 ਸਾਲ ਜਿਹੜੀ ਉਮਰ ਇਸ ਦੀ ਮਾਲੀ ਦੀ ਹੈਗੀ ਆ। ਅਤੇ ਬਾਕੀ ਵਧੇਰੇ ਡਿਟੇਲ ਆਪਾਂ ਵੀਰ ਦੇ ਪਾਸੋਂ ਲਵਾਂਗੇ। ਏਰੀਆ ਜਿਹੜਾ ਦੋਸਤੋ ਪਿੰਡ ਜੋਗੇਵਾਲਾ ਪੈ ਜਾਂਦਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਮੱਖੂ ਤੋਂ ਬਿਲਕੁਲ 8 ਕਿਲੋਮੀਟਰ ਦੂਰੀ ਦੋਸਤੋ ਬਣ ਜਾਂਦੀ ਹੈ ਇਸ ਪਿੰਡ ਦੀ। ਅਤੇ ਵਧੇਰੇ ਜਾਣਕਾਰੀ ਲਈ ਆਪਾਂ ਵੀਰ ਦੇ ਕੋਲ ਚੱਲਦੇ ਹਾਂ। ਬਾਕੀ ਮਾਲੀ ਬਹੁਤ ਵਧੀਆ ਦੋਸਤੋ, ਜੰਪ ਲਾਉਂਦਾ, ਕ੍ਰੋਸਿੰਗ ਕਰਦਾ ਹੈਗਾ, ਚੰਗੇ ਬੱਚੇ ਪਾਏ ਆ ਦੋਸਤੋ। ਅੱਜ ਤੱਕ ਕਿੰਨੇ ਕੁ ਜਿਹੜੇ ਬੱਚੇ ਇਸ ਦੇ ਆਏ ਨੇ, ਕਿੰਨੀਆਂ ਕੁ ਮੱਝਾਂ ਇਸ ਤੋਂ ਸੌਰੀਆਂ ਨੇ, ਉਹ ਵੀਰ ਦੇ ਕੋਲੋਂ ਆਪਾਂ ਸਾਰੀ ਡਿਟੇਲ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਜੀ ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਈਏ।
ਨਾਮ ਮੇਰਾ ਸੁਖਬੀਰ ਸਿੰਘ ਹੈ ਜੀ।
ਹਾਂਜੀ ਸੁਖਬੀਰ ਵੀਰੇ, ਵੀ ਮਾਲੀ ਆਪਣੇ ਘਰ ਦਾ ਹੀ ਹੈ ਨਾ ਜੀ?
ਹਾਂਜੀ ਵੀਰੇ।
ਅਤੇ ਮਦਰ ਦੇ ਨਾਲ ਹੀ ਆਇਆ ਸੀ ਜਾਂ ਆਪਾਂ ਅੱਗੋਂ ਕਿਤੋਂ ਪਰਚੇਜ਼ ਕੀਤਾ ਸੀਗਾ ਜੀ?
ਨਹੀਂ ਵੀਰੇ, ਇੱਕ ਆਪਾਂ ਖਰੀਦਿਆ ਸੀ।
ਖਰੀਦਿਆ ਸੀਗਾ।
ਹਾਂਜੀ।
ਕਿੰਨੀ ਕੁ ਉਮਰ ਦਾ ਖਰੀਦ ਲਿਆ ਸੀ ਜੀ?
ਉਦੋਂ ਵੀਰੇ ਹੈਗਾ ਸੀ 2.5-3 ਸਾਲ ਦੀ ਉਮਰ ਹੈਗੀ ਉਹਦੀ, 2.5 ਕੁ ਸਾਲ।
ਠੀਕ ਆ ਜੀ, 2.5 ਸਾਲ ਦੀ ਏਜ ਸੀਗੀ।
ਹਾਂਜੀ।
ਅਤੇ ਇੱਕ ਸੁਖਵੀਰ ਜੀ, ਇਸਦੀ ਮਦਰ ਦੀ ਗੱਲ ਕਰੀਏ ਤੇ ਰਿਐਲਿਟੀ ਆਪਾਂ ਨੂੰ ਦੱਸਣੀ ਹੈ, ਕਿਉਂਕਿ ਕਿਸਾਨ ਵੀਰ ਜਿਹੜਾ ਵੀ ਲੈ ਕੇ ਜਾਵੇ ਮਾਲੀ, ਉਸ ਨੂੰ ਪ੍ਰੋਪਰ ਸਹੀ ਡਿਟੇਲ ਪਤਾ ਹੋਣੀ ਚਾਹੀਦੀ ਇਸ ਮਾਲੀ ਦੀ।
ਹਾਂਜੀ। ਹਾਂਜੀ।
ਤੇ ਕੀ ਰਿਕਾਰਡ ਹੈਗਾ ਇਸ ਦੀ ਮਦਰ ਦਾ ਵੀਰ ਜੀ ਦੁੱਧ ਵੱਲੋਂ ਜੇਕਰ ਆਪਾਂ ਦੇਖਦੇ ਹਾਂ?
ਦੁੱਧ ਵੀਰੇ ਦਾ 16 ਲੀਟਰ ਹੀ ਮਾਇਆ ਦਾ ਇਹਦਾ।
16 ਕਿਲੋ ਜੀ।
ਹਾਂਜੀ।
ਠੀਕ ਆ। ਤੇ ਹੁਣ ਇਸ ਦੀ ਮਦਰ ਵੀਰ ਜੀ ਮੌਜੂਦ ਹੈਗੀ ਲਾਗੇ ਪਾਸੇ ਕਿਤੇ ਰਿਸ਼ਤੇਦਾਰੀ 'ਚ ਸੀ ਜਾਂ ਹੈਗੀ ਹੈ ਜੀ?
ਹਾਂਜੀ, ਹੈਗੀ ਆ ਜੀ। ਹਾਂਜੀ, ਹੈਗੀ।
nili ravi ਦੀ ਪਿਓਰ ਹੀ ਹੈ ਜੀ?
ਹਾਂਜੀ, nili ravi.
ਠੀਕ ਆ। nili ravi ਦੀ ਪਿਓਰ ਮਦਰ ਆ ਦੋਸਤੋ। 16 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਦੀ ਮਦਰ ਦੀ ਰਹੀ ਹੈਗੀ ਆ। ਔਨ ਰਿਕਾਰਡ ਹੈਗਾ ਦੋਸਤੋ। ਤਕਰੀਬਨ ਵੀਰ ਤੋਂ ਪੁੱਛਦੇ ਆ, ਵੀਰ ਜੀ ਸਰਟੀਫਿਕੇਟ ਕੋਈ ਹੈਗਾ ਇਸ ਦੀ ਮਦਰ ਦਾ ਜਾਂ ਮਿਲਕਿੰਗ ਚਵਾਈ ਦਾ ਕੁਛ?
ਹਾਂਜੀ, ਹੈਗੇ ਆ ਜੀ।
ਕਿੰਨਵੇਂ ਸਥਾਨ ਦਾ ਹੈਗਾ ਸਰਟੀਫਿਕੇਟ ਜੀ?
ਉਹਦਾ ਛੇਵਾਂ ਸਥਾਨ ਆਇਆ ਜੀ।
ਛੇਵਾਂ ਸਥਾਨ, ਮੋਗਾ ਡਿਸਟ੍ਰਿਕਟ ਵਿੱਚੋਂ ਜੀ?
ਹਾਂਜੀ, ਮੋਗਾ ਜੀ।
ਮੋਗਾ ਡਿਸਟ੍ਰਿਕਟ ਦੇ ਵਿੱਚੋਂ ਆ ਜੀ। ਕੋਈ ਸੰਨ ਮੈਨੂੰ ਲੱਗਦਾ 2016-17 ਦੀ ਗੱਲ ਹੋਵੇਗੀ ਜੀ?
ਹਾਂਜੀ, 16 ਦੀ।
16 ਕੁ ਦੀ ਗੱਲ। ਬਾਕੀ ਦੋਸਤੋ ਕਰੈਕਟਰ ਇੱਕ ਵਾਰੀ ਮਾਲੀ ਦੇ ਮੈਂ ਤੁਹਾਨੂੰ ਪੂਰੇ ਦਿਖਾਉਣਾ, ਬਾਅਦ ਵਿੱਚ ਹੋਰ ਵੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ। ਜੇਕਰ ਤੁਸੀਂ ਸਿੰਗ ਦੀ ਬਣਤਰ ਵੇਖੋਗੇ ਤੇ ਅੱਖ ਦੋਸਤੋ ਮਨਕਣੀ ਜਿਹੜੀ ਅੱਖ ਹੈਗੀ ਆ, ਇਸ ਤਰ੍ਹਾਂ ਦੀ ਅੱਖ ਜਿਹੜੀ ਦੋਸਤੋ, ਕੋਲੇ ਜਿਹੜੇ ਗੁਲਾਬੀ ਸੁਰਖ ਲਾਲ ਰੰਗ ਦੇ ਕੋਲੇ ਹੈਗੇ ਆ ਮਾਲੀ ਦੇ। ਆਹ ਵੇਖੋ ਤੁਸੀਂ, ਬਿਲਕੁਲ ਠੰਡਾ ਅਸੀਲ ਮਾਲੀ ਹੈਗਾ। ਆਹ ਵੇਖੋ, ਅੱਖ ਉੱਖ ਬਹੁਤ ਜ਼ਿਆਦਾ ਸਟੈਂਡਰਡ ਦੀ ਅੱਖ ਦੋਸਤੋ ਲੱਗੀ ਹੈਗੀ ਆ। ਤੇ ਪੈਰਾਂ ਦੇ ਨਿਸ਼ਾਨ ਵੇਖੋਗੇ ਤੇ ਪੈਰ ਦੋਸਤੋ ਤੁਹਾਨੂੰ ਚਾਰੇ ਵਾਈਟ ਮਿਲਣਗੇ। ਆਹ ਲਓ ਜੀ, ਪੂਛ ਉੱਪਰ ਤੱਕ ਵਾਈਟ ਹੈਗੀ ਆ ਦੋਸਤੋ। ਬਾਕੀ ਮੱਝਾਂ ਕ੍ਰੋਸ ਕਰਦਾ ਵੀਰ ਤੋਂ ਪੁੱਛ ਲੈਂਦੇ ਆ। ਸੁਖਵੀਰ, ਕਿੰਨੇ ਕੁ ਟਾਈਮ ਤੋਂ ਇਹ ਮੱਝਾਂ ਦੀ ਕ੍ਰੋਸਿੰਗ ਕਰਦਾ ਹੈ ਜੀ?
ਮੱਝਾਂ ਜੀ 2 ਕੁ ਸਾਲ ਹੋ ਗਏ ਜੀ।
2 ਸਾਲ ਹੋ ਗਏ।
ਹਾਂਜੀ।
ਤੇ ਮੱਝਾਂ ਬਣੀਆਂ ਕਿੰਨੀਆਂ ਕੁ ਵੀਰ ਲਗਭਗ ਅੱਜ ਤੁਹਾਡੇ ਹੱਥੀਂ ਕਿੰਨੀਆਂ ਕੁ ਮੱਝਾਂ ਬਣ ਗਈਆਂ ਇਸ ਤੋਂ?
ਮੱਝਾਂ ਜੀ ਇਹਦੇ ਤੋਂ 50-70 ਮੱਝਾਂ ਹੀ ਹੋਊਗੀਆਂ ਕ੍ਰੋਸ।
50-70 ਮੱਝਾਂ।
ਹਾਂਜੀ।
ਠੀਕ ਆ। ਤੇ ਰਿਜ਼ਲਟ ਵੀਰ ਜੀ ਕਿੱਦਾਂ ਦੇ ਪਾ ਰਿਹਾ ਮਾਲੀ? ਜੇਕਰ ਆਪਾਂ ਭੈਣ ਭਰਾ ਕੋਈ ਖਰੀਦਦਾ ਤੇ ਆਪਾਂ ਕੋਈ ਨੇੜੇ ਪਾਸਿਓਂ ਰਿਜ਼ਲਟ ਵਿਖਾ ਸਕਦੇ ਹੋਈਏ ਤੇ?
ਰਿਜ਼ਲਟ ਵੀਰੇ ਬਹੁਤ ਵਧੀਆ, ਟੇਢਾ ਕੱਟ ਆਉਂਦਾ ਬੱਚਿਆਂ ਦਾ, ਸੂਹ ਦੇ ਨਿਸ਼ਾਨ ਵੀ ਆਉਂਦੇ ਵਧੀਆ।
ਸੂਹ ਦੇ ਨਿਸ਼ਾਨ ਵੀ ਆਉਂਦੇ ਆ।
ਹਾਂਜੀ, ਬਹੁਤ ਵਧੀਆ ਰਿਜ਼ਲਟ ਪਾ ਰਹੇ।
ਠੀਕ, ਇਸ ਦੇ ਤੁਹਾਨੂੰ ਤੇ ਨਿਸ਼ਾਨ ਫਾਲੇ ਤੇ ਹੈਗਾ ਜੀ ਸਾਈਡ?
ਹਾਂਜੀ, ਹੈਗੇ ਆ ਜੀ।
ਠੀਕ ਹੈ, ਇਹਨੂੰ ਮਾੜਾ ਹਿੱਕ ਕੇ ਦਿਖਾ ਦਈਏ ਵੀਰ ਜੀ ਉਹ ਵੀ। ਬਾਕੀ ਕਿਸਾਨ ਵੀਰੋ ਭਰੋਸੇਯੋਗ ਮਾਲੀ ਹੈਗਾ। ਤਕਰੀਬਨ ਜਿੱਦਾਂ ਕਿ ਥੋੜ੍ਹੀ ਜਿਹੀ ਸੇਵਾ ਦੀ ਲੋੜ ਆ, ਕਿਉਂਕਿ ਮਾਲੀ ਬਹੁਤ ਰਾਜੀ ਸੀਗਾ, ਮੱਝਾਂ ਪਸ਼ੂ ਜ਼ਿਆਦੇ ਪੈਣ ਕਰਕੇ ਤੁਸੀਂ ਕਹਿ ਲਓ ਤੇ ਮਾਲੀ ਅਕਸਰ ਲਿੱਸੇ ਹੋ ਜਾਂਦੇ ਆ। ਤੇ ਆਹ ਵੇਖੋ ਦੋਸਤੋ, ਵਾਈਟ ਨਿਸ਼ਾਨ ਧੁੰਨ ਤੇ, ਆਹ ਵੇਖੋ ਜੀ, ਤੇ ਟੇਢਾ ਕੱਟ ਇਹ ਵੇਖੋ ਦੋਸਤੋ, ਬਿਲਕੁਲ ਦਿਲ ਖਿੱਚਵਾਂ ਜਿਹਾ ਜਿਹੜਾ ਦੋਸਤੋ ਲੱਗੇ ਹੋਏ ਆ, ਚਿੰਨ ਕਰੈਕਟਰ ਲੱਗੇ ਹੋਏ ਆ ਮਾਲੀ ਨੂੰ। ਤੇ ਇੱਕ ਸੁਖਵੀਰ, ਜਿਹੜੇ ਮਾਲੀ ਦਾ ਇਹ ਬੱਚਾ ਹੈਗਾ, ਕੋਈ ਆਪਾਂ ਨੂੰ ਕੋਈ ਦੱਸਿਆ ਗਿਆ ਸੀ ਵੀ ਕਿਸ ਮਾਲੀ ਦੀ ਇਹ ਔਲਾਦ ਹੈਗੀ ਹੈ ਕੋਈ?
ਨਹੀਂ ਵੀਰੇ, ਉਹ ਨਹੀਂ ਪਤਾ ਜੀ ਆਪਾਂ ਨੂੰ।
ਹਨਾ, ਉਹ ਨਹੀਂ ਪਤਾ ਆਪਾਂ ਨੂੰ।
ਜੀ, ਉਹ ਨਹੀਂ ਆਪਾਂ ਨੂੰ ਪਤਾ।
ਠੀਕ ਆ। ਬਾਕੀ ਦੋਸਤੋ ਤੁਸੀਂ ਕਿਸੇ ਚੰਗੇ ਮਾਲੀ ਦੀ ਮਤਲਬ ਕਿ ਬਰੀਡ ਜੇਕਰ ਤੁਹਾਨੂੰ ਸਮਝ ਵਿੱਚ ਹੋਵੇ, ਕਿਸੇ ਵੀ ਵੀਰ ਨੇ ਖਰੀਦਣਾ ਹੈ ਤੇ ਆਪੋ ਆਪਣੀ ਸਮਝ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਮਦਰ ਜਿਹੜੀ ਹੈ ਤੁਹਾਨੂੰ ਦਿਖਾ ਵੀ ਦੇਣਗੇ ਵੀਰ। ਚੁਆਈ ਹੁਣ ਜੇਕਰ ਉਹਦੀ ਤੋਕੜ ਦੇ ਵਿੱਚ ਚੁਆਈ ਚੱਲਦੀ ਹੋਈ ਜਾਂ ਸੱਜਰ ਦੇ ਵਿੱਚ ਚੁਆਈ ਚੱਲਦੀ ਹੋਈ, ਉਹ ਵੀ ਤੁਸੀਂ ਇੱਕ ਅੱਧੇ ਡੰਗ ਦੀ ਆਪਦੀ ਜ਼ਰੂਰ ਤਸੱਲੀ ਕਰਕੇ ਵੇਖ ਸਕਦੇ ਹੋ, ਦੋ ਡੰਗ ਦੀ ਕਰ ਲਵੋ। ਸਰਟੀਫਿਕੇਟ ਉਸ ਮੱਝ ਦਾ ਜਿਹੜਾ ਤੁਹਾਨੂੰ ਵੀਰ ਨਾਲ ਜ਼ਰੂਰ ਦਿਖਾ ਦੇਵੇਗਾ, ਫੋਟੋ ਕਾਪੀ ਉਸਦੀ ਭਾਈ ਜੇਕਰ ਤੁਸੀਂ ਲੈ ਕੇ ਜਾਣੀ ਚਾਹੋ ਤਾਂ ਫੋਟੋ ਕਾਪੀ ਵੀ ਤੁਹਾਨੂੰ ਉਸਦੀ ਕਰਵਾ ਕੇ ਦਿੱਤੀ ਜਾਵੇਗੀ ਨਾਲ। ਤੇ ਸੁਖਵੀਰ, ਇੱਕ ਜਿਹੜਾ ਮੁੱਲ ਕਰਦੇ ਪਏ ਆਪਾਂ ਇਸ ਮਾਲੀ ਦਾ, ਡਿਮਾਂਡ ਵੀਰ ਜੀ ਕੀ ਹੈਗੀ ਆ?
ਵੀਰ ਜੀ, ਇਸ ਦੀ ਡਿਮਾਂਡ 80,000 ਰੁਪਈਆ ਜੀ।
80,000 ਜੀ।
ਹਾਂਜੀ।
ਤੇ ਸੁੱਖ ਵੀਰੇ, ਇਹ ਵੇਚਣ ਦਾ ਕਾਰਨ ਕੀ ਬਣ ਗਿਆ ਵੀ ਮਾਲੀ ਤਾਂ ਕਾਫੀ ਜ਼ਿਆਦਾ ਆਪਣਾ ਮਤਲਬ ਕਿ ਜੰਪ ਵੀ ਲਾ ਰਿਹਾ ਸੀਗਾ, ਸਭ ਕੁਝ ਵਧੀਆ ਜੀ?
ਵੀਰ ਜੀ, ਪਸ਼ੂ ਜ਼ਿਆਦਾ ਹੋਣ ਕਰਕੇ ਤੇ ਇੱਕ ਵਿੱਚ ਕੰਮ ਕੁੰਮ ਕਰਕੇ ਫਿਰ ਵੇਚਣਾ ਪਿਆ।
ਅੱਛਾ। ਆ ਦੋਸਤੋ, ਬਾਕੀ ਤੁਸੀਂ ਵੇਖ ਸਕਦੇ ਹੋ ਵੀਰ ਕੋਲ ਪਸ਼ੂ ਜਿਹੜੇ ਘਰੇਲੂ ਘਰ ਦੇ 5-7 ਪਸ਼ੂ ਹੈਗੇ ਆ ਦੋਸਤੋ, ਤਕਰੀਬਨ 5-7 ਪਸ਼ੂ ਆ। ਤੇ ਕਿਉਂਕਿ ਬਾਈ ਹੁਣੀ ਰੇਹੜੀ ਤੇ ਨਹੀਂ ਜਿਉਂਦੇ ਕਿ ਮੈਨੂੰ ਪਤਾ ਬਾਈ ਰੇਹੜੀ ਤੇ ਨਹੀਂ ਆਪਾਂ ਚੋਇਆ ਕਦੀ, ਰੇਹੜੀ ਤੇ ਨਹੀਂ ਜਿਉਂਦੇ ਦੋਸਤੋ।
ਨਹੀਂ।
ਤਕਰੀਬਨ ਇਹ ਕ੍ਰੋਸਿੰਗ ਲਈ ਜੰਪ ਵਾਸਤੇ ਮਾਲੀ ਰੱਖਿਆ ਹੋਇਆ ਸੀ ਬਾਈ ਹੋਰਾਂ ਨੇ ਘਰ ਸ਼ੌਂਕੀਆ ਤੌਰ ਤੇ। ਸੋ ਅੱਜ ਦੋਸਤੋ ਜਿਹਦੇ ਕਰਮਾਂ 'ਚ ਹੋਇਆ, ਜਿਹੜੇ ਵੀ ਕਿਸਾਨ ਵੀਰ ਨੂੰ ਪਸੰਦ ਹੋਇਆ, ਭਾਅ ਪੜਤੇ ਵਿੱਚ ਹੋਇਆ, 80,000 ਵੀਰ ਨੇ ਡਿਮਾਂਡ ਕਰਤੀ ਆ। 80,000 ਦੇ ਵਿੱਚੋਂ ਦੋਸਤੋ ਜਿਹੜਾ ਮਾਣ ਤਾਣ ਉਹ ਵੀ ਪੁੱਛ ਲੈਣੇ, ਵੀਰ ਕਿੰਨਾ ਕੁ ਮਾਣ ਹੋ ਜਾਏਗਾ ਬਣਦਾ ਤਾਂ ਦਾ ਕੀ ਕਰੋਗੇ?
ਵੀਰ ਜੀ, ਮੌਕੇ 'ਤੇ ਜ਼ਰੂਰ ਮਾਣ ਤਾਣ ਕਰਾਂਗੇ।
ਘਰੇ ਘਰੇ ਆਇਆਂ ਦਾ ਕਰੋਗੇ।
ਹਾਂਜੀ, ਜ਼ਰੂਰ ਕਰਾਂਗੇ।
ਤੇ ਸੁਖਵੀਰ ਜੀ, ਇੱਕ ਸੰਪਰਕ ਨੰਬਰ ਬੋਲ ਦਿਓ ਵੀਰੇ।
95014 10670।
ਜੀ। ਠੀਕ ਹੈ ਜੀ। ਸੋ ਦੋਸਤੋ ਇਹ ਸਨ ਸੁਖਵੀਰ ਓਨਰ ਮਾਲਕ ਨੇ ਇਸ ਬੁੱਲ ਦੇ। ਤੇ ਬੁੱਲ ਮੈਂ ਤੁਹਾਨੂੰ ਪ੍ਰੋਪਰ ਸਾਰੇ ਬੰਨਿਓ ਦਿਖਾਤਾ, ਮੈਂ ਇੱਕ ਤੋੜ ਕੇ ਦਿਖਾ ਦਿੰਦਾ। ਸੁਖਵੀਰ, ਟੈਸਟੀਕਲ ਥੋੜ੍ਹੇ ਜਿਹੇ ਘੁੰਮੇ ਮੈਨੂੰ ਲੱਗਦੇ ਜਾਂ ਕੁਛ ਬਹਿਣ ਉੱਠਣ ਕਰਕੇ ਹੋਏ, ਉਹ ਵੀ ਮਾੜਾ।
ਬਹਿਣ ਉੱਠਣ ਕਰਕੇ ਵੀ ਹੋ ਜਾਂਦਾ।
ਠੀਕ ਆ, ਇਹਨੂੰ ਮਾੜਾ ਤੋੜ ਲਈਏ ਜੀ। ਬਾਕੀ ਦੋਸਤੋ ਕਰੈਕਟਰ ਚਿੰਨ੍ਹ ਜਿਹੜੇ ਮਾਲੀ ਦੇ ਆ, ਬਹੁਤ ਵਧੀਆ ਖੂਬਸੂਰਤ ਚਿੰਨ੍ਹ ਹੈਗੇ ਆ। ਬਹੁਤੇ ਵੀਰਾਂ ਦੀ ਇੱਛਾ ਸੀ ਵੀ ਮਾਲੀ ਕੋਈ ਖਰੀਦਣਾ ਚਾਹੁੰਦੇ ਆ nili ravi ਦਾ, ਤੇ ਦੋਸਤੋ ਤੁਸੀਂ ਉਹ ਜਿਹੜਾ ਜ਼ਰੂਰ ਖਰੀਦ ਸਕਦੇ ਹੋ। ਵੀਰ ਹੋਣਾ ਦੇ ਕੋਲ ਅੱਜ ਸੇਲ ਵਾਸਤੇ ਹੈਗਾ ਤਕਰੀਬਨ, ਜਿਸ ਦੇ ਵੀ ਭਾਅ ਪੜਤੇ 'ਚ ਹੋਇਆ ਤੁਸੀਂ ਜ਼ਰੂਰ ਖਰੀਦ ਲਿਓ। ਇੱਥੇ ਰੋਕ ਲਓ ਵੀਰ ਸੁੱਖ ਜੀ। ਸੋ ਕੱਦ ਕਾਠੀ ਹਾਈਟ ਦੀ ਗੱਲ ਕਰੀਏ ਦੋਸਤੋ, ਵੇਲ ਪੱਖੋਂ ਤੇ ਹਾਈਟ ਪੱਖੋਂ ਮਾਲੀ ਪੂਰਾ ਹੈਗਾ। ਅਕੋਰਡਿੰਗ ਟੂ ਏਜ ਆਪਾਂ ਦੇਖਦੇ ਹਾਂ ਤੇ ਕੱਦ ਕਾਠੀ ਬਹੁਤ ਜ਼ਿਆਦਾ ਸੋਹਣਾ। ਅੱਗੇ ਮਾਲੀ ਹੋਰ ਵੀ ਕੱਦ ਕਾਠ ਵਧੀਆ ਕਰ ਜੂਗਾ, ਚੰਗੀ ਹੋਰ ਸੇਵਾ ਦੇ ਵਿੱਚ, ਹੋਰ ਚੰਗੀ ਪਾਲਣਾ ਦੇ ਵਿੱਚ ਰਿਹਾ ਤੇ ਮਾਲੀ ਹੋਰ ਵੀ ਬਹੁਤ ਵਧੀਆ ਕੱਦ ਕਾਠੀ ਕਰ ਜੂਗਾ। ਬਾਕੀ ਆ ਮੂੰਹ ਮੱਥਾ ਵੇਖੋਗੇ ਦੋਸਤੋ, ਤੇ ਜਿਹੜਾ ਨਾ ਵੀ ਆਪਾਂ ਇੱਕ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਵੀ ਹੈਗੀ ਸੀ ਵੀ ਝੋਟੇ ਦੇ ਸਿਰ ਵਰਗੀ ਪੈਲੀ ਆ ਦੋਸਤੋ, ਜਿਵੇਂ ਝੋਟੇ ਦੀ ਸਿਰ ਵਰਗਾ ਮੱਥਾ ਲੱਗਦਾ ਪੈਲੀ ਕਹਿ ਲਓ ਵੀ ਇਹ ਬਹੁਤ ਵੱਡਾ ਮੱਥਾ, ਚੰਗਾ ਸੋਹਣਾ ਸਿੰਗ, ਚੰਗੀ ਸੋਹਣੀ ਅੱਖ। ਆਹ ਵੇਖੋ ਦੋਸਤੋ ਟੇਢਾ ਕੱਟ, ਤਕਰੀਬਨ 3 ਇੰਚ ਦਾ ਜਿਹੜਾ ਟੇਢਾ ਕੱਟ ਇਸ ਮਾਲੀ ਦਾ ਹੈਗਾ। ਤੇ ਸੁੱਖ ਵੀਰ ਜੀ ਤੋਰ ਲਈਏ ਨੂੰ ਬੰਨ ਲਓ। ਬਾਕੀ ਦੋਸਤੋ ਮੁੱਲ ਜਿਹੜਾ ਇੱਕ ਵਾਰੀ ਮੈਂ ਫੇਰ ਦੱਸ ਦਿੰਦਾ, ਮੁੱਲ ਤਕਰੀਬਨ ਵੀਰ ਨੇ 80,000 ਰੁਪਈਆ ਜਿਹੜੀ ਡਿਮਾਂਡ ਕਰ ਦਿੱਤੀ ਆ।
ਜੋ ਵੀ ਹੋਇਆ ਦੋਸਤੋ, ਘਰ ਪਹੁੰਚਿਆਂ ਦਾ ਮਾਣ ਤਾਣ ਜਿਹੜਾ ਵੀਰ ਵੱਲੋਂ ਜ਼ਰੂਰ ਕੀਤਾ ਜਾਵੇਗਾ। ਸੰਪਰਕ ਨੰਬਰ ਮੈਂ ਚੱਲਦੇ ਕਰ ਦਿੰਦੇ ਆ ਵੀਡੀਓ ਦੇ ਵਿੱਚ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ। ਮਾਲੀ ਕਾਬਲੇ ਤਾਰੀਫ ਹੈਗਾ ਦੋਸਤੋ। ਸੋ ਦੋਸਤੋ, ਸੁੱਖ ਵੀਰ ਓਨਰ ਹੈਗੇ ਆ। ਬਾਕੀ ਮਾਲੀ ਪ੍ਰੋਪਰ ਤੁਸੀਂ ਵੇਖ ਲਓ, ਚੰਗਾ ਮਾਲੀ ਆ, ਜਿਸ ਤੇ ਭਾਅ ਪੜਤੇ ਹੋਇਆ ਇੱਕ ਵਾਰ ਫੇਰ ਕਹਿ ਦਿੰਦਾ ਦੋਸਤੋ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੀਰ ਹੁਣੀ ਇਹ ਮਾਲੀ ਸੇਲ ਕਰਦੇ ਪਏ ਆ। ਬਹੁਤ ਟਾਈਮ ਦੀ ਦੋਸਤੋ ਪਲੈਨਿੰਗ ਨਹੀਂ ਸੀ, ਪਰ ਹੁਣ ਜਦੋਂ ਪਲੈਨਿੰਗ ਬਣੀ ਤਾਂ ਮੈਨੂੰ ਵੀਰ ਨੇ ਕਿਹਾ ਸੀ ਆਪਾਂ ਸੇਲ ਕਰਦੇ ਆ, ਪਰ ਜਿਸ ਦੇ ਭਾਅ ਪੜਤੇ ਹੋਇਆ ਤੁਸੀਂ ਜ਼ਰੂਰ ਖਰੀਦ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।